ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਯਾਨੀ ਰਾਜਵੀਰ ਜਵੰਦਾ ਦੇ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਆ ਕਿਸੇ ਨੇ ਨਹੀਂ ਸੋਚਿਆ ਸੀ ਕਿ ਜਿਹੜੇ ਜਿਗਰੀ ਯਾਰ ਔਰ ਉਹਦੇ ਦੋਸਤ ਕਹਿੰਦੇ ਜੀ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ ਇਹਦੇ ਵਿੱਚ ਗਦਾਰੀ ਕਹੀਏ ਜਾਂ ਕੋਈ ਮਾਮਲਾ ਹੋਰ ਕਹਿ ਸਕਦੇ ਆ ਯਾਨੀ ਉਹਦੇ ਨਾਲ ਪੰਜ ਬੰਦੇ ਹੋਰ ਮੌਜੂਦ ਸੀ ਰਾਜਵੀਰ ਜਵੰਦਾ ਦੇ ਸਮੇਤ ਕਹਿੰਦੇ ਜੀ ਪੰਜ 6 ਜਣੇ ਮੌਜੂਦ ਸੀ ਜਦੋਂ ਮੋਟਰਸਾਈਕਲ ਲੈ ਕੇ ਨਿਕਲਦੇ ਨੇ ਔਰ ਉਹਨਾਂ ਦੀ ਇੱਕ ਵੀਡੀਓ ਅੱਜ ਤੁਹਾਡੇ ਸਾਹਮਣੇ ਤਰੰਗ ਜਾ ਰਹੇ ਹਨ ਜਿਹੜੀ ਕਿ ਬਿਲਕੁਲ ਅਹਿਮ ਸਵਾਲ ਉੱਠਦੇ ਨੇ ਔਰ ਦੂਜੇ ਪਾਸੇ ਸਬੂਤਾਂ ਦੇ ਆਧਾਰ ਤੇ ਬਹੁਤ ਵੱਡਾ ਮਾਮਲਾ ਖੜਾ ਹੋਣ ਜਾ ਰਿਹਾ ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਅਕਸਰ ਜਿਹੜੀਆਂ ਮੇਰੀਆਂ ਵੀਡੀਓ ਪੈਂਦੀਆਂ ਨੇ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਐਦਾਂ ਕਿਵੇਂ ਹੋ ਸਕਦਾ ਪਰ ਮੈਂ ਤੁਹਾਨੂੰ ਅੱਜ ਕੁਝ ਸਬੂਤ ਦਿਖਾਉਂਗਾ ਜਿਨ੍ਹਾਂ ਦੇ ਆਧਾਰ ਤੇ ਇਹ ਗੱਲ ਸਾਫ ਹੋਣੀ ਹੈ ਕਿ ਭਾਈ ਰਾਜਵੀਰ ਜਵੰਦਾ ਦੇ ਨਾਲ ਦੀਪ ਸਿੱਧੂ ਵਰਗਾ ਇੱਕ ਹਾਦਸਾ ਵਾਪਰਿਆ ਯਾਨੀ ਇਹਦੇ ਵਿੱਚ ਕਤਲ ਕਹੀਏ ਜਾਂ ਭਾਈ ਕੋਈ ਅਣਹੋਣੀ ਕਹੀਏ ਯਾਨੀ ਅਣਹੋਣੀ ਤਾਂ ਇਸ ਤਰ੍ਹਾਂ ਕਹਿ ਸਕਦੇ ਜਿਵੇਂ ਕਿ ਰਾਜਵੀਰ ਜਵੰਦਾ ਦਾ ਐਕਸੀਡੈਂਟ ਕਹਿੰਦੇ ਜੀ ਠੱਠਿਆਂ ਦੇ ਵਿੱਚ ਵੱਜ ਕੇ ਹੋਇਆ ਪਰ ਇਸ ਗੱਲ ਨੂੰ ਜਾਂ ਇਸ ਵੀਡੀਓ ਨੂੰ ਹੁਣ ਕਿਵੇਂ ਠਕਰਾਓਗੇ ਯਾਨੀ ਇਹਦੇ ਵਿੱਚ ਖੁਲਾਸੇ ਹੋ ਰਹੇ ਨੇ ਉਹਨਾਂ ਗੱਲਾਂ ਦੇ ਕਿ ਵਿੱਚ ਇੱਕ ਗੱਡੀ ਦਾ ਵੀ ਤੁਹਾਡੇ ਸਾਹਮਣੇ ਜ਼ਿਕਰ ਹੋਇਆ ਤੇ ਗੱਡੀ ਦਾ ਐਕਸੀਡੈਂਟ ਹੋ ਚੁੱਕਿਆ ਸੀ ਯਾਦ ਕਰੋ ਕਿ ਜਦੋਂ ਦੀਪ ਸਿੱਧੂ ਗੱਡੀ ਦੇ ਵਿੱਚ ਮਾਰਿਆ ਗਿਆ ਸੀ ਤਾਂ ਐਸੇ ਹੀ ਪ੍ਰਕਾਰ ਕਹਿੰਦੇ ਜੀ ਰਾਜਵੀਰ ਜਵੰਧਾ ਦੀ ਬਹੁਤੇ ਸਾਥੀਆਂ ਨੇ ਸੋਚਣਾ ਕਿ ਰਾਜਵੀਰ ਜਵੰਧਾ ਦੀ ਤਾਂ ਕੋਈ ਦੁਸ਼ਮਣੀ ਨਹੀਂ ਸੀ ਕਿਸੇ ਦੇ ਨਾਲ ਇਹ ਵੀ ਗੱਲ ਸੱਚ ਹੈ ਪਰ ਅੰਦਰ ਗਤੀ ਕੁਝ ਗੱਲਾਂ ਐ ਜੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਦੇ ਸਾਹਮਣੇ ਨਹੀਂ ਆਉਂਦੀਆਂ ਰਾਜਵੀਰ ਜਵੰਧਾ ਦੀ ਚੜ੍ਹਾਈ ਨੂੰ ਕਹਿ ਲਓ ਚਾਹੇ ਉਹਦੀ ਪ੍ਰਸ਼ੰਸਾ ਨੂੰ ਕਹਿ ਲਓ ਯਾਨੀ ਇਕਦਮ ਪੰਜਾਬ ਦੇ ਅੰਦਰ ਫੈਲਦੀ ਜਾ ਰਹੀ ਸੀ ਰਾਜਵੀਰ ਜਵੰਦਾ ਸਟੈਪ ਬਾਈ ਸਟੈਪ ਮਸ਼ਹੂਰ ਹੁੰਦਾ ਜਾ ਰਿਹਾ ਸੀ ਇਸ ਕਰਕੇ ਕਹਿੰਦੇ ਜੀ ਕੋਈ ਜਿਗਰੀ ਯਾਰ ਹੋਵੇ ਚਾਹੇ ਹੋਵੇ ਕੋਈ ਦੋਸਤ ਸ਼ੱਕ ਦਾ ਕਰਨਾ ਬੰਦਾ ਕਿਉਂਕਿ ਇਸ ਵੀਡੀਓ ਦੇ ਅੰਦਰ ਜੋ ਕੁਝ ਤੁਸੀਂ ਦੇਖੋਗੇ ਹੈਰਾਨ ਕਰ ਦੇਣ ਵਾਲਾ ਕਿਉਂਕਿ ਤੁਹਾਡੇ ਵੀ ਹੋ ਛੋਟ ਜਾਣਗੇ ਕਿ ਰਾਜਵੀਰ ਜਵੰਦਾ ਕਿਸੇ ਦੋਸਤ ਦਾ ਸ਼ਿਕਾਰ ਹੋ ਗਿਆ ਜਾਂ ਕਿਸੇ ਹੋਰ ਅnder ਗਤੀ ਬੰਦੇ ਨੇ ਝਾਲ ਚੱਲ ਦਿੱਤੀ ਆ ਯਾਨੀ ਐਕਸੀਡੈਂਟ ਦਾ ਕਹਿੰਦੇ ਜੀ ਪਸ਼ੂਆਂ ਨਾਲ ਹੋਇਆ ਪਰ ਉਹਦੇ ਵਿੱਚ ਇੱਕ ਗੱਡੀ ਤੁਸੀਂ ਆਪਣੀ ਅੱਖਾਂ ਦੇ ਨਾਲ ਵੇਖੀ ਹੈ ਕਿ ਉਹ ਗੱਡੀ ਰਾਜਵੀਰ ਜਵੰਦਾ ਦੇ ਵਿੱਚ ਅੱਗੋਂ ਵੱਜਦੀ ਹੈ ਜਾਂ ਪਿੱਛੋਂ ਵੱਜਦੀ ਹੈ ਇਹ ਵੀ ਕਿਸੇ ਨੂੰ ਨਹੀਂ ਪਤਾ ਲੱਗਿਆ ਔਰ ਸਭ ਤੋਂ ਵੱਡਾ ਸਵਾਲ ਰਾਜਵੀਰ ਜਵੰਦਾ ਦੇ ਸਮੇਤ ਜਿੰਨੇ ਵੀ ਸਾਥੀ ਸੀ ਉਹਨਾਂ ਦੇ ਭਾਈ ਸਾਰਿਆਂ ਦੇ ਹੈਲਮਟ ਦੇ ਉੱਤੇ ਕੈਮਰੇ ਲੱਗੇ ਹੋਏ ਸੀ ਪਰ ਜਦੋਂ ਰਾਜਵੀਰ ਨਿਕਲਦਾ ਇੱਕ ਇੱਕ ਮੂਮੈਂਟ ਨੂੰ ਰਿਕਾਰਡ ਕਰ ਦਿਆ ਜਾਂਦਾ ਤੇ ਸ਼ੇਅਰ ਸੋਸ਼ਲ ਮੀਡੀਆ ਦੇ ਉੱਤੇ ਕਰਦਾ ਜਾਂਦਾ ਇਹ ਪਲਾਂ ਦੇ ਵਿੱਚ ਕੋਈ ਵੀ ਵੀਡੀਓ ਰਿਕਾਰਡ ਨਹੀਂ ਕੀਤੀ ਗਈ ਔਰ ਸਾਰੇ ਬੰਦਿਆਂ ਦੇ ਜਿੰਨੇ ਵੀ ਇਹ ਦੋਸਤ ਸੀ ਕਿਸੇ ਦਾ ਕੈਮਰਾ ਨਹੀਂ ਚਾਲੂ ਸੀ ਤਾਂ ਇਹਦੇ ਵਿੱਚ ਕਹਿੰਦੇ ਜੀ ਧਾਲ ਦੇ ਵਿੱਚ ਕੁਛ ਘੜਾ ਪਰ ਕੀ ਘੜਾ ਸੁਣ ਲਓ ਜਰਾ ਤੁਹਾਡੇ ਨਾਲ ਤੁਸੀਂ ਆਪਣੇ ਆਪ ਸਮਝੋਗੇ ਉਸ ਤੋਂ ਬਾਅਦ ਇੱਕ ਐਸੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜੀ ਤੁਹਾਨੂੰ ਵੀ ਹਿਲਾ ਕੇ ਰੱਖ ਦੇਣ ਵਾਲੀ ਹੈ ਸੁਣੋ ਇਹਦੇ ਵਿੱਚ ਜਾ ਗਿਆ ਸੀਗਾ ਸੈਂਟਰ ਤੇ ਵਜਾ ਇਹ ਵੀ ਤਾਂ ਸਾਹਮਣੇ ਪਈ ਆ ਇੱਕ ਸਵਾਲ ਤੁਹਾਡੇ ਵਿੱਚ ਜਹ 14 ਹੋਊਗਾ ਤੁਸੀਂ ਸੋਚਦੇ ਹੋਗੇ ਉਹ ਸੇਮ ਸਵਾਲ ਮੇਰੇ ਤਮਾਦ ਕੇ ਇਹ ਆਉਦਾ ਉਹਨਾਂ ਕਈ ਜਿੰਨਾਂ ਆਪਸੇ ਤਮਾਦ ਚ ਘੁੰਮਦਾ ਕੇ ਇਹਦਾ ਜਵਾਬ ਕਿੱਥੋਂ ਹੋਊਗਾ ਮੈਂ ਤੁਹਾਡੇ ਖੇਚਰੇ ਚੋਂ ਕਰ ਲੈ ਕੇ ਆਉਣਾ ਤੇਰੇ ਜਦੋਂ ਕੋਈ ਮੋਟਰਸਾਈਕਲ ਰਾਈਡ ਕਰਦਾ ਮੈਂ ਜਿਹੜਾ ਪਾਰਾ ਜਾਂਦੇ ਆ ਜਾਂ ਲੌਂਗ ਰੋਡ ਤੇ ਜਾਂਦੇ ਵਡੇ ਵੱਡੇ ਮੋਟਰਸਾਈਕਲ ਲੈ ਕੇ ਜਾਂਦੇ ਆ ਉਹਨਾਂ ਬਕਾਇਦਾ ਸਾਰੀ ਘਿੱਟ ਪਾਈ ਹੁੰਦੀ ਹੈ ਅਕਸਰ ਤੇ ਹੈਲਮਟ ਪਾਇਆ ਹੁੰਦਾ ਹੈ ਹੈਲਮਟ ਦੇ ਦਸਤਾਰ ਬੰਨੀ ਹੁੰਦੀ ਹੈ ਜਾਨੇ ਉਹ ਹੀ ਇਹਨਾਂ ਦੇ ਖਾਸ ਚੀਜ਼ਾਂ ਕੋਈ ਹੁੰਦੀ ਆ ਉਹ ਸ਼ਾਇਦ ਤੁਸੀਂ ਨੋਟ ਕੀਤੀ ਹੋਵੇ ਉਸ ਖਾਸ ਚੀਜ਼ ਕੀ ਹੁੰਦੀ ਆ ਕਿ ਇਹਦਾ ਹਰ ਇੱਕ ਦੇ ਆ ਰਾਈਡਰ ਦੇ ਮੱਥ ਤੇ ਕੈਰਲਾ ਕੇ ਉਹ ਕੈਮਰਾ ਇਹ ਜਿਸ ਤਰ੍ਹਾਂ ਸੁਣ ਚਾਰਾਂ ਦੇ ਚਾਰ ਪੰਜ ਜਣੇ ਸੀ ਚਾਰ ਪੰਜ ਜਣੇ ਅਲੱਗ ਅਲੱਗ ਮੋਟਰਸਾਈਕਲ ਤੇ ਸੀ ਕੋਣ ਬੰਦੇ ਨੇ ਕੈਮਰਾ ਨਹੀਂ ਪਾਇਆ ਹੋਇਆ ਦੂਜਣ ਨੇ ਲੈ ਤਨ ਚਾਰ ਪੰਜ ਘੇਰ ਦੇਵੇ ਕੈਮਰੇ ਦੀ ਰਿਕਾਰਡਿੰਗ ਅਜੇ ਤੱਕ ਨਹੀਂ ਹੋਈ। ਰਿਕਾਰਡਿੰਗ ਕਰਨੀ ਰਹਿ ਸੀ ਜਾਂ ਅਜੇ ਹੁੰਜ ਪਹੁੰਚੇ ਨਹੀਂ ਸੀ ਕੀ ਕਾਰਨ ਕੀ ਵਜ੍ਹਾ ਸੀ ਕਿਉਂਕਿ ਰਾਜਵੀਰ ਬੰਦੇ ਦੀ ਬਹੁਤ ਵੀਡੀਓ ਪਾ ਦੇਖੀ ਆ ਜਦੋਂ ਉਹ ਜਾਂਦੇ ਆ ਰਾਈਡ ਤੇ ਜਾਂਦੇ ਆ ਮੋਟਰਸਾਈਕਲ ਤੇ ਲੈ ਕੇ ਜਾਂਦੇ ਪਾੜਾ ਵਿੱਚ ਕਿਸੇ ਵੀ ਜਿਹੜੇ ਜਾਂਦੇ ਆ ਉਹਨਾਂ ਬਹੁਤ ਸਾਰੇ ਵੀਡੀਓਸ ਉਹਨਾਂ ਦੀਆਂ ਫਾਇਰ ਨੂੰ ਹੋਈ ਹੈ ਜਿਹੜੀ ਅੰਮੁੱਥੇ ਦੇ ਉੱਪਰ ਕੈਮਰਾ ਲੱਗਾ ਕੈਮਰੇ ਦੀ ਰਿਕਾਰਡਿੰਗ ਕੈਮਰਾ ਸਾਰੀ ਰਿਕਾਰਡਿੰਗ ਕਰਦਾ ਜਾਂਦਾ ਜਿਹੜੇ ਪਾਸੇ ਮੋਟਰ ਜਾਂਦਾ ਉਹ ਕੈਮਰਾ ਸਾਰੀ ਉਹ ਚੀਜ਼ ਨੂੰ ਕੈਪਚਰ ਕਰਦਾ ਜਾਂਦਾ ਸਾਰਾ ਉਹ ਵਿਊ ਜੋ ਵੇਖੇ ਹੁੰਦਾ ਫਿਰ ਪਿਆਰੇ ਕੁਸਵਾਲਾ ਤੁਹਾਡੇ ਜਾਂ ਚੋਤਾ ਹੂਗਾ ਕਿ ਉਹ ਸਟੈਂਡ ਕੈਮਰਾ ਨਹੀਂ ਸੇ ਚੱਲਦਾ ਤਾਂ ਸੁਣ ਲਿਆ ਪੰਜਾਬ ਵਾਲੇ ਜਿਹੜੀ ਤੁਸੀਂ ਇਹ ਵੀਡੀਓ ਸੁਣੀ ਆ ਇਹ ਕੱਲਾ ਮੈਂ ਨਹੀਂ ਤੇ ਜਾ ਹੈ ਭਰਾ ਨਹੀਂ ਪੰਜਾਬ ਦੇ ਅੰਦਰ ਬਹੁਤ ਸਾਰੇ ਬੁੱਧੀਜੀਵੀ ਇਹ ਸਵਾਲ ਤਾਂ ਠਾ ਰਹੇ ਨੇ ਕਿ ਪੰਜ ਬੰਦੇ ਨੇ ਕੈਮਰਾ ਲੱਗਣ ਦੇ ਬਾਵਜੂਦ ਵੀ ਹੈਲਮਟ ਦੇ ਉੱਤੇ ਸਾਰਿਆਂ ਦੇ ਕੈਮਰੇ ਲੱਗੇ ਸੀ ਇੱਕ ਇੱਕ ਪਲ ਦੀ ਮੋਮੈਂਟ ਰਾਜਵੀਰ ਜਵੰਦਾ ਉਹਦੇ ਸਾਥੀ ਕੈਦ ਕਰਦੇ ਜਾ ਰਹੇ ਸੀ ਪਰ ਉਹਦੇ ਸਾਥੀਆਂ ਦੀ ਤਾਂ ਛੱਡੋ ਰਾਜਵੀਰ ਜਵੰਦਾ ਜ਼ਰੂਰ ਕਰਦਾ ਜਾ ਰਿਹਾ ਸੀ ਆਰ YouTube ਦੇ ਉੱਤੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਯਾਨੀ ਉਹਨੇ ਸ਼ੇਅਰ ਕੀਤੀਆਂ ਆਪਣੇ ਬੰਦਿਆਂ ਸਾਰੀਆਂ ਵੀਡੀਓ ਜੀ ਔਰ ਉਸ ਤੋਂ ਬਾਅਦ ਕਹਿੰਦੇ ਜੀ ਹੁਣ ਰਾਜਵੀਰ ਜਵੰਦਾ ਦਾ ਜਿਸ ਵਕਤ ਕਹਿੰਦੇ ਜੀ ਐਕਸੀਡੈਂਟ ਹੁੰਦਾ ਬਿਲਕੁਲ ਉਸੇ ਹੀ ਟਾਈਮ ਬਿਲਕੁਲ ਉਸੇ ਹੀ ਟਾਈਮ ਸਾਰੇ ਕੈਮਰੇ ਬੰਦ ਕਿਉਂ ਹੋ ਜਾਂਦੇ ਨੇ ਬਹੁਤ ਵੱਡਾ ਸਵਾਲ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਕਹਿੰਦੇ ਜੀ ਠੱਠਿਆਂ ਦੇ ਵਿੱਚ ਯਾਨੀ ਪਸ਼ੂਆਂ ਦੇ ਵਿੱਚ ਕਹਿੰਦੇ ਉਹਦਾ ਮੋਟਰਸਾਈਕਲ ਵੱਜ ਗਿਆ ਇਹ ਗੱਲ ਕਰਲੀ ਨਹੀਂ ਹੈ ਸ਼ਾਨਬੀਨ ਹੋਣੀ ਹਜੇ ਬਾਕੀ ਹੈ ਤਾਡੇ ਸਾਹਮਣੇ ਸੱਚ ਨਿਕਲ ਕੇ ਆਉਣਾ ਮਾਨਸਾ ਦੇ ਇੱਕ ਵਕੀਲ ਨੇ ਵੀ ਮੁੱਦਾ ਚੱਕਿਆ ਉਹ ਕਹਿੰਦਾ ਇਹਦੀ ਸ਼ਾਨ ਬੀਣ ਕਰਨੀ ਚਾਹੀਦੀ ਹੈ ਉਹਦੇ ਪਰਿਵਾਰ ਨੂੰ ਕਰਾਉਣੀ ਚਾਹੀਦੀ ਹੈ ਕਿਤੇ ਰਾਜਵੀਰ ਜਵੰਦਾ ਦੇ ਨਾਲ ਦੀਪ ਸਿੱਧੂ ਵਾਲਾ ਹਾਦਸਾ ਤਾਂ ਨਹੀਂ ਵਾਪਰ ਗਿਆ ਇਹ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਿਉਰੀਆਂ ਬਹੁਤ ਸਾਰੇ ਬੁੱਧੀਜੀਵੀ ਲੋਕਾਂ ਦੁਆਰਾ ਕੀਤੀਆਂ ਜਾ ਰਹੀਆਂ ਨੇ ਤੇ ਆ ਰਹੀਆਂ ਨੇ ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹਣਾ ਜਿਹੜੇ ਲੋਕ ਮੇਰੀ ਵੀਡੀਓ ਵੇਖ ਕੇ ਗੱਲ ਕਹਿੰਦੇ ਸੀ ਕਿ ਭਾਈ ਇਹ ਗੱਲ ਤਾਂ ਹੋ ਨਹੀਂ ਸਕਦੀ ਕਿਉਂਕਿ ਮੈਂ ਸਵਾਲ 28 ਸੀ ਸੂਟ ਦੇ ਉੱਤੇ ਜਿਹੜਾ ਸੂਟ ਰਾਜਵੀਰ ਜਵੰਦਾ ਦੇ ਪਾਇਆ ਸੀ ਉਹਦੀ ਰੀਡ ਦੀ ਹੱਡੀ ਛੱਡੋ ਇੱਕ ਕਤਰਾ ਕਤਰਾ ਪ੍ਰੋਡਕਸ਼ਨ ਦੇ ਵਿੱਚ ਯਾਨੀ ਪੂਰਾ ਕੈਦ ਸੀ ਆਪਣੇ ਆਪ ਦੇ ਵਿੱਚੋਂ ਸ਼ੂਟ ਬੜਾ ਹੀ ਮੀਤ ਰੱਖਦਾ ਸੀ ਉਹਨੂੰ ਬਚਾਉਣ ਦੇ ਲਈ ਫਿਰ ਬਹੁਤ ਸਾਰੇ ਭਾਰੀ ਪੈਸਾ ਲਾ ਕੇ ਵੀ ਉਹ ਸੂਟ ਨੇ ਰਾਜਵੀਰ ਜਵੰਦਾ ਦੀ ਹੈਲਪ ਨਹੀਂ ਕੀਤੀ ਯਾਨੀ ਉਹਨੂੰ ਬਚਾਇਆ ਨਹੀਂ ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਤੁਹਾਡੇ ਸਵਾਲ ਜ਼ਰੂਰ ਆਉਣੇ ਚਾਹੀਦੇ ਨੇ ਕਮੈਂਟਾਂ ਦੇ ਵਿੱਚ ਕਿ ਭਾਈ ਰਾਜਵੀਰ ਜਵੰਧਾ ਦੇ ਸ਼ੂਟ ਵਿੱਚ ਕਮੀ ਸੀ ਹੈਲਮਟ ਦੇ ਵਿੱਚ ਸੀ ਜਾਂ ਉਹਦੇ ਰੀੜ ਦੀ ਹੱਡੀ ਟੁੱਟੀ ਐ ਦੇਖੋ ਸ਼ੂਟ ਬਹੁਤ ਪੈਸਿਆਂ ਦਾ ਦੱਸਿਆ ਜਾ ਰਿਹਾ ਕੋਈ ਮਾਮੂਲੀ ਸ਼ੂਟ ਨਹੀਂ ਸੀ 1 ਲੱਖ ਰੁਪਏ ਤੱਕ ਦਾ ਉਹ ਸਮਾਨ ਪਾਇਆ ਸੀ ਰਾਜਵੀਰ ਜਵੰਧੇ ਦੇ ਇਹ ਵੀਡੀਓ ਤਿੰਨ ਦੇ ਵਿੱਚ ਮੈਂ ਗੱਲ ਕਹਿ ਚੁੱਕਿਆ ਔਰ ਹੁਣ ਮੈਂ ਰਿਪੀਟ ਕਿਉਂ ਕੀਤੀ ਐ ਕਿਉਂਕਿ ਸਾਡੇ ਪੰਜਾਬ ਦੇ ਕੁਝ ਲੋਕਾਂ ਨੇ ਇਹ ਸਵਾਲ ਕੀਤੇ ਕਹਿੰਦੇ ਜੀ ਐਦਾਂ ਕਿਵੇਂ ਹੋ ਸਕਦਾ ਪਰ ਭਾਈ ਹੋਣ ਨੂੰ ਕੁਝ ਵੀ ਹੋ ਸਕਦਾ ਆਹ ਹੁਣ ਪੰਜਾਬ ਦੇ ਸਾਡੇ ਭੈਣ ਭਰਾ ਨੇ ਸਵਾਲ ਚੱਕ ਰਹੇ ਨੇ ਕਹਿੰਦੇ ਜੀ ਰਾਜਵੀਰ ਜਵੰਦਾ ਦਾ ਕੈਮਰਾ ਹਰ ਵਕਤ ਚਾਲੂ ਸੀ ਉਸ ਵਕਤ ਕਿਉਂ ਨਹੀਂ ਸੀ ਇਸ ਗੱਲ ਦਾ ਤਾਂ ਉਸ ਬੰਦੇ ਨੂੰ ਬੜਾ ਸ਼ਕੀਲ ਸੀ ਵੀਡੀਓ ਬਣਾਉਂਦਾ ਬਲੌਗਿੰਗ ਕਰਦਾ ਸੀ ਤਾਂ ਹੁਣ ਪੰਜਾਬ ਦੇ ਲੋਕਾਂ ਦੇ ਸਵਾਲ ਦੇਖਦੇ ਆਂ ਕਿ ਭਾਈ ਆਉਂਦੇ ਕੀ ਆ ਅੱਗੇ ਦਾ ਮਾਮਲਾ ਤੁਹਾਡੇ ਸਾਹਮਣੇ ਧਰਦੇ ਰਵਾਂਗੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਹੁਣ ਬੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ